ਮੇਰੀ ਸਾਰੇ ਹੀ ਉਹਨਾਂ ਵੀਰਾਂ ਨੂੰ ਜੋ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡਾਂ ਵਿੱਚ ਸਰਪੰਚ ਦੀ ਜਾਂ ਪੰਚ ਦੀ ਚੋਣ ਲੜ ਰਹੇ ਨੇ, ਜਿਨ੍ਹਾਂ ਨੂੰ ਅਜੇ ਤੱਕ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਮਿਲਿਆ, ਅੱਜ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ ਕਿ ਸਾਰੀ ਗੱਲ ਜਿਹੜੀ ਆ ਕਲੀਅਰ ਕੀਤੀ ਜਾਵੇ, ਜਿਨ੍ਹਾਂ ਨੂੰ ਨਹੀਂ ਸਰਟੀਫਿਕੇਟ ਉਹ ਦਿੱਤੇ ਜਾਣ। ਸਾਨੂੰ ਪਾਰਟੀ ਵੱਲੋਂ ਹੁਕਮ ਆਇਆ ਆ ਕਿ ਜਿਨ੍ਹਾਂ ਬੰਦਿਆਂ ਨੂੰ, ਜਿਨ੍ਹਾਂ ਦੀਆਂ ਪੰਚਾਇਤਾਂ ਦੇ ਸੈਕਟਰੀਆਂ ਨੇ ਅੱਜ ਤੱਕ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ, ਉਸ ਸੈਕਟਰੀ ਦਾ ਨਾਂ ਤੇ ਉਸ ਬੀਡੀਓ ਬਲਾਕ ਦਾ ਨਾਂ ਤੇ ਉਸ ਬੀਡੀਓ ਦਾ ਨਾਂ ਲਿਖ ਕੇ ਇਮੀਡੀਏਟਲੀ ਸਾਨੂੰ ਤੁਸੀਂ ਭੇਜ ਦਿਓ। ਅਸੀਂ ਹੁਣੇ ਹੀ ਚੰਡੀਗੜ੍ਹ ਆਪਣੇ ਵਕੀਲ ਨੂੰ ਦੇ ਕੇ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਰਿਟ ਪਾਉਣੀ ਆ, ਕਿਉਂਕਿ ਇਹ ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਹੈ। ਸੋ ਇਸ ਕਰਕੇ ਕੋਈ ਵੀ ਬੰਦਾ ਢਿੱਲਾ ਨਾ ਹੋਵੇ। ਅੱਜ ਸ਼ਾਮ ਤੱਕ ਸਾਨੂੰ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਐਨਓਸੀ ਜਾਂ ਚੁੱਲ੍ਹਾ ਟੈਕਸ ਰਸੀਦਾਂ ਜਿਹੜਾ ਸੈਕਟਰੀ ਨਹੀਂ ਦੇ ਰਿਹਾ, ਉਹਦਾ ਨਾਂ, ਉਹਦੇ ਬਲਾਕ ਦਾ ਨਾਂ, ਉਸ ਬਲਾਕ ਦੇ ਬੀਡੀਓ ਦਾ ਨਾਂ ਸਾਨੂੰ ਇਮੀਡੀਏਟ ਭੇਜ ਦਿਓ, ਤਾਂ ਕਿ ਸਵੇਰ ਨੂੰ ਉਹ ਰਿਟਾਂ ਜਿਹੜੀਆਂ ਨੇ ਉਹਨਾਂ ਦੇ ਖਿਲਾਫ ਪਾ ਕੇ ਉਹਨਾਂ ਨੂੰ ਕੋਰਟ ਵਿੱਚ ਸੱਦਿਆ ਜਾਵੇ। ਇਸ ਗੱਲ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਜੇ ਕੋਈ ਆਪਣੀ ਢਿੱਲ ਦੇ ਨਾਲ ਰਹੂਗਾ ਰਹੂਗਾ, ਹੁਣ ਕੋਰਟ ਨੇ ਆਰਡਰ ਕਰ ਦਿੱਤੇ ਆ, ਸਾਰਿਆਂ ਨੂੰ ਐਨਓਸੀ ਦੇਣੀ ਪੈਣੀ ਆ। ਉਹ ਤਗੜੇ ਹੋ ਕੇ ਸਾਰੇ ਆਪਣੀ ਐਨਓਸੀ ਲੈ ਲਓ ਤੇ ਐਨਓਸੀ ਲੈ ਕੇ ਆਪਣੇ ਪੇਪਰ ਦਾਖਲ ਕਰੋ। ਫਿਰ ਜਿਹਦੇ ਪੇਪਰਾਂ 'ਚ ਆਰਓ ਕੋਈ ਆਤਾਕਾਨੀ ਕਰੂਗਾ, ਆਰਓ ਦੇ ਕੋਲੋਂ ਆਪਣੇ ਫੁੱਲ ਪੇਪਰਾਂ ਦੀ ਰਸੀਦ ਲੈਣੀ ਆ, ਸਾਰੀ ਫਾਈਲ ਦੇ ਉੱਤੇ ਦਸਤਖਤ ਕਰਾਉਣੇ ਆ। ਜਿਹੜਾ ਨਾ ਕਰੂਗਾ ਉਹਦੇ ਬਾਰੇ ਵੀ ਦੱਸਣਾ ਤੇ ਉਸ ਆਰਓ ਦਾ ਵੀ ਮੈਨੂੰ ਨਾਂ ਦੱਸਣਾ, ਉਹਦਾ ਵੀ ਆਪਾਂ ਉਸੇ ਵੇਲੇ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਉਹ ਰਿਟ ਪਾ ਕੇ ਤੇ ਉਹਦਾ ਵੀ ਪੂਰੇ ਦਾ ਪੂਰਾ ਕਾਫੀਆ ਟਾਈਟ ਕਰਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਹੁਣ ਇਹ ਤੇ ਅਮਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।